ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ jind badali ਉੱਤੇ। ਸੋ ਗੱਲਬਾਤ ਅੱਜ ਦੀ ਬੜੀ ਹੀ ਦਿਲਚਸਪ ਹੈ। ਗੱਲ ਕਰਾਂਗੇ ਬ੍ਰਿਟੇਨ ਯਾਨੀ ਕਿ ਇੰਗਲੈਂਡ ਦਾ ਜੋ ਕਿੰਗ ਹੈ ਉਹਦੇ ਬਾਰੇ, ਔਰ ਇਹ ਜੋ ਸ਼ਾਹੀ ਪਰਿਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਟੋਟੇ ਕਰਵਾਏ ਔਰ ਰਾਜ ਕੀਤਾ ਇੰਨੇ ਸਾਲ, ਉਹਨਾਂ ਦੀਆਂ ਕੀ ਕੀ ਜ਼ਿੰਮੇਵਾਰੀਆਂ ਹੈ ਅੱਜ ਦੇ ਟਾਈਮ ਦੇ ਵਿੱਚ। ਹਾਂਜੀ, ਸੋ ਹੋਰ ਵੀ ਬੜੀਆਂ ਦਿਲਚਸਪ ਗੱਲਾਂ ਤੁਹਾਨੂੰ ਜਾਣਨ ਲਈ ਮਿਲਣਗੀਆਂ ਸ਼ਾਹੀ ਪਰਿਵਾਰ ਬਾਰੇ। ਸੋ ਗੱਲਬਾਤ ਕਰਦੇ ਹਾਂ ਸ਼ੁਰੂ, ਵੀਡੀਓ ਸਾਰੀ ਸੁਣਨਾ ਤੇ ਅੱਗੇ ਵੀ ਸ਼ੇਅਰ ਕਰਨਾ। ਬਕਿੰਘਮ ਪੈਲਸ ਨੇ ਜਾਣਕਾਰੀ ਦਿੱਤੀ ਹੈ ਪਿੱਛੇ ਜੇ ਕਿ ਕਿੰਗਜ਼ ਚਾਰਲਸ ਹੈ ਜਿਹੜਾ ਹੁਣ ਕਿੰਗ ਹੈ ਇੰਗਲੈਂਡ ਦਾ ਬਾਦਸ਼ਾਹ, ਇਹਨੂੰ ਕੈਂਸਰ ਹੈ, ਅਰੇ ਕੈਂਸਰ ਦਾ ਇਲਾਜ ਕਰਵਾ ਰਿਹਾ, ਪਰ ਇਹ ਨਹੀਂ ਦੱਸਿਆ ਉਹਨਾਂ ਨੇ ਕਿ ਪਝੱਤਰ ਸਾਲਾ ਕਿੰਗ ਨੂੰ ਕਿਸ ਕਿਸਮ ਦਾ ਕੈਂਸਰ ਹੈ, ਪਰ ਪੁਸ਼ਟੀ ਕਰੀ ਹੈ ਕਿ ਇਹ ਪ੍ਰੋਸਟੇਟ ਕੈਂਸਰ ਨਹੀਂ ਹੈ। ਕਿੰਗ ਦਾ ਜਿਹੜਾ ਹਾਲ ਹੀ ਦੇ ਵਿੱਚ ਪ੍ਰੋਸਟੇਟ ਵਿੱਚ ਵਾਧੇ ਲਈ ਇਲਾਜ ਵੀ ਚੱਲਿਆ ਸੀ। ਕਿੰਗ ਚਾਰਲਸ ਤਿੰਨ, ਇਹਦੀ ਮਈ ਦੋ ਹਜ਼ਾਰ ਤੇਈ ਵੈਸਟਮਿੰਸਟਰ ਐਬੇ ਉੱਥੇ ਉਹਨਾਂ ਦੀ ਪਤਨੀ ਕੁਈਨ ਕੈਮਿਲਾ ਦੇ ਨਾਲ ਤਾਜਪੋਸ਼ੀ ਹੋਈ ਸੀ। ਤਾਂ ਦੋਸਤੋ, ਕੈਂਸਰ ਦੇ ਇਲਾਜ ਦੌਰਾਨ ਕਿੰਗ ਦੀਆਂ ਜ਼ਿੰਮੇਵਾਰੀਆਂ ਕਿਵੇਂ ਬਦਲਣਗੀਆਂ? ਹੁਣ ਬਕਿੰਘਮ ਪੈਲਸ ਨੇ ਕਿਹਾ ਕਿ ਅਫਸੋਸ ਦੀ ਗੱਲ ਹੈ ਕਿ ਕਿੰਗ ਦੇ ਆਉਣ ਵਾਲੇ ਕਈ ਜਨਤਕ ਰੁਝੇਵਿਆਂ ਦਾ ਮੁੜ ਤੋਂ ਪ੍ਰਬੰਧ ਕਰਨਾ ਪੈਣਾ ਜਾਂ ਉਹਨਾਂ ਨੂੰ ਮੁਲਤਵੀ ਕਰਨਾ ਪੈਣਾ। ਕਿੰਗ ਉਹਨਾਂ ਸਾਰਿਆਂ ਤੋਂ ਮੁਆਫੀ ਮੰਗਣਾ ਚਾਹੁਣਗੇ ਜਿਨ੍ਹਾਂ ਨੂੰ ਇਸ ਕਾਰਨ ਨਿਰਾਸ਼ਾ ਜਾਂ ਅਸੁਵਿਧਾ ਹੋ ਸਕਦੀ ਹੈ। ਇਹਦੇ 'ਚ ਕਿਹਾ ਗਿਆ ਕਿ ਮਾਹਰ ਉਹਨਾਂ ਦੀ ਦੇਖਭਾਲ ਕਰ ਰਹੇ ਨੇ ਤੇ ਉਹਨਾਂ ਦੀ ਜਲਦੀ ਤੋਂ ਜਲਦੀ ਪੂਰਨ ਤੌਰ ਤੇ ਜਨਤਕ ਡਿਊਟੀ ਤੇ ਵਾਪਸੀ ਦੀ ਉਮੀਦ ਹੈ। ਜਦੋਂ ਤੱਕ ਕਿੰਗ ਠੀਕ ਨਹੀਂ ਹੋ ਜਾਂਦਾ, ਉਦੋਂ ਤੱਕ ਕੁਈਨ ਵੱਲੋਂ ਇਹ ਸਾਰੇ ਰੁਝੇਵੇਂ ਦੇਖੇ ਜਾਣਗੇ। ਬਕਿੰਘਮ ਪੈਲਸ ਨੇ ਕਿਹਾ ਕਿ ਕੁਈਨ ਜਨਤਕ ਜ਼ਿੰਮੇਵਾਰੀਆਂ ਦੇ ਸਾਰੇ ਕੰਮ ਜਾਰੀ ਰੱਖਣਗੇ। ਜਨਤਕ ਸਮਾਗਮਾਂ ਤੋਂ ਪਿੱਛੇ ਹਟਣ ਦੇ ਬਾਵਜੂਦ ਕਿੰਗ ਰਾਜ ਦੇ ਮੁਖੀ ਵਜੋਂ ਕਾਗਜ਼ੀ ਕਾਰਵਾਈ ਅਤੇ ਨਿੱਜੀ ਮੀਟਿੰਗਾਂ ਨੂੰ ਜਾਰੀ ਰੱਖਣਗੇ। ਹੁਣ ਦੋਸਤੋ, ਕਿੰਗ ਦੀ ਭੂਮਿਕਾ ਕੀ ਹੁੰਦੀ ਹੈ? ਕਿੰਗ ਬ੍ਰਿਟੇਨ ਦੀ ਸਰਕਾਰ ਦਾ ਮੁਖੀ ਹੁੰਦਾ। ਉਹਦੀਆਂ ਸ਼ਕਤੀਆਂ ਸੰਕੇਤਕ ਅਤੇ ਰਸਮੀ ਹੁੰਦੀਆਂ ਹੈ, ਹਾਲਾਂਕਿ ਉਹਨਾਂ ਕੋਲ ਕੋਈ ਸਿਆਸੀ ਸ਼ਕਤੀ ਨਹੀਂ ਹੁੰਦੀ। ਇਹਨੂੰ ਰੋਜ਼ਾਨਾ ਲਾਲ ਰੰਗ ਦੇ ਲੈਥਰ ਦੇ ਬਕਸੇ ਦੇ ਵਿੱਚ ਬਕਸੇ 'ਚ ਸਰਕਾਰ ਵੱਲੋਂ ਡਾਕ ਮਿਲਦੀ ਹੈ। ਜ਼ਰੂਰੀ ਬੈਠਕਾਂ ਤੋਂ ਪਹਿਲਾਂ ਇਹਨੂੰ ਸੂਚਿਤ ਕੀਤਾ ਜਾਂਦਾ। ਜਿਹੜੇ ਦਸਤਾਵੇਜ਼ਾਂ ਉੱਪਰ ਇਹਦੇ ਦਸਤਕ ਲੋੜੀਂਦੇ ਹੁੰਦੇ ਕਿੰਗ ਦੇ, ਇਹ ਉਹਨਾਂ ਨੂੰ ਇਹਨੂੰ ਭੇਜੇ ਜਾਂਦੇ। ਫਿਰ ਪ੍ਰਧਾਨ ਮੰਤਰੀ ਆਮ ਦਿਨਾਂ 'ਚ ਇਹਨੂੰ ਸਰਕਾਰੀ ਕੰਮਕਾਜ ਤੋਂ ਜਾਣੂ ਕਰਵਾਉਣ ਲਈ ਹਰੇਕ ਬੁੱਧਵਾਰ ਬਕਿੰਘਮ ਪੈਲਸ ਮਾ ਕੇ ਮਿਲਦਾ। ਪ੍ਰਧਾਨ ਮੰਤਰੀ ਤੇ ਕਿੰਗ ਦੀਆਂ ਇਹ ਬੈਠਕਾਂ ਬਿਲਕੁਲ ਨਿੱਜੀ ਹੁੰਦੀਆਂ ਤੇ ਇਹਨਾਂ ਦਾ ਕੋਈ ਸਰਕਾਰੀ ਰਿਕਾਰਡ ਵੀ ਨਹੀਂ ਰੱਖਿਆ ਜਾਂਦਾ।
ਤਾਂ ਕਿੰਗ ਦੀਆਂ ਸੰਸਦ ਦੇ ਵਿੱਚ ਵੀ ਕੁਝ ਭੂਮਿਕਾ ਹੁੰਦੀਆਂ, ਯਾਨੀ ਕਿ ਸਰਕਾਰ ਬਣਾਉਣਾ। ਪਹਿਲੀ ਚੋਣਾਂ ਜਿੱਤਣ ਵਾਲੀ ਪਾਰਟੀ ਦੇ ਆਗੂ ਨੂੰ ਅਕਸਰ ਬਕਿੰਘਮ ਪੈਲਸ ਸੱਦਿਆ ਜਾਂਦਾ। ਇੱਥੇ ਉਹਨਾਂ ਨੂੰ ਸਰਕਾਰ ਬਣਾਉਣ ਲਈ ਰਸਮੀ ਸੱਦਾ ਦਿੱਤਾ ਜਾਂਦਾ। ਸਰਕਾਰ ਚੋਣਾਂ ਤੋਂ ਪਹਿਲਾਂ ਸਰਕਾਰ ਨੂੰ ਰਸਮੀ ਤੌਰ ਤੇ ਭੰਗ ਵੀ ਕਰਦਾ ਕਰ ਸਕਦਾ ਹੈ। ਤਾਂ ਸਰਕਾਰ ਦੇ ਕੰਮਕਾਜ ਦੀ ਸ਼ੁਰੂਆਤ ਔਰ ਉਦਘਾਟਨੀ ਸੰਬੋਧਨ। ਸਰਕਾਰੀ ਕੰਮਕਾਜ ਦੇ ਸ਼ੁਰੂਆਤੀ ਸਮਾਗਮ 'ਚ ਕਿੰਗ ਸੰਸਦੀ ਸਾਲ ਦੀ ਸ਼ੁਰੂਆਤ ਕਰਦਾ। ਹਾਊਸ ਆਫ ਲਾਰਡਸ ਦੇ ਵਿੱਚ ਆਪਣੇ ਭਾਸ਼ਣ ਦੌਰਾਨ ਉਹ ਸਰਕਾਰ ਦੀਆਂ ਨੀਤੀਆਂ ਦੀ ਰੂਪਰੇਖਾ ਸਾਹਮਣੇ ਰੱਖਦਾ। ਸ਼ਾਹੀ ਸਹਿਮਤੀ। ਜਦੋਂ ਕੋਈ ਕਾਨੂੰਨ ਸੰਸਦ ਵੱਲੋਂ ਪਾਸ ਕੀਤਾ ਜਾਂਦਾ ਤਾਂ ਕਾਨੂੰਨ ਬਣਨ ਤੋਂ ਪਹਿਲਾਂ ਇਸ ਲਈ ਕਿੰਗ ਦੀ ਸਹਿਮਤੀ ਮਿਲਣਾ ਜ਼ਰੂਰੀ ਹੁੰਦੀ ਹੈ। ਪਿਛਲੀ ਵਾਰ ਸਤਾਰਾਂ ਸੌ ਅੱਠ ਵਿੱਚ ਕਿਸੇ ਕਾਨੂੰਨ ਨੂੰ ਸ਼ਾਹੀ ਸਹਿਮਤੀ ਦੇਣ ਤੋਂ ਇਨਕਾਰ ਕੀਤਾ ਗਿਆ ਸੀ। ਇਹ ਤੋਂ ਇਲਾਵਾ ਕਿੰਗ ਆਮ ਤੌਰ ਪਰ ਨਵੰਬਰ ਦੇ ਵਿੱਚ ਕੈਂਟੋਫ ਲੰਡਨ 'ਚ ਹੋਣ ਵਾਲੇ ਯਾਦਗਾਰੀ ਸਮਾਗਮ ਦੀ ਅਗਵਾਈ ਵੀ ਕਰਦਾ। ਇਹਦੇ ਨਾਲ ਹੀ ਕਿੰਗ ਦੂਜੇ ਦੇਸ਼ਾਂ ਦੇ ਕੌਮੀ ਮੁਖੀਆਂ ਦੀ ਮੇਜ਼ਬਾਨੀ ਵੀ ਕਰਦਾ। ਉਹ ਯੂਕੇ 'ਚ ਰਹਿੰਦੇ ਰਾਜਦੂਤਾਂ ਤੇ ਉੱਚ ਆਯੋਗਾਂ ਨਾਲ ਮੁਲਾਕਾਤ ਵੀ ਕਰਦਾ ਹੈ। ਆਪਣੀ ਪਹਿਲੀ ਰਾਜ ਯਾਤਰਾ ਲਈ ਜਿਹੜਾ ਹੁਣ ਦਾ ਕਿੰਗ ਹੈ ਚਾਰਲਸ ਹੈ, ਇਹਨੇ ਜਰਮਨੀ ਦਾ ਦੌਰਾ ਕਰਿਆ, ਜਿੱਥੇ ਉਹ ਅੰਗਰੇਜ਼ੀ ਅਤੇ ਜਰਮਨ 'ਚ ਬੋਲਦੇ ਹੋਏ ਦੇਸ਼ ਦੀ ਸੰਸਦ ਨੂੰ ਸੰਬੋਧਨ ਕਰਨ ਵਾਲੇ ਪਹਿਲੇ ਬ੍ਰਿਟਿਸ਼ ਬਾਦਸ਼ਾਹ ਬਣੇ। ਫੇਰ ਸਤੰਬਰ 'ਚ ਕਿੰਗ ਤਿੰਨ ਦਿਨਾਂ ਦੀ ਰਾਜ ਯਾਤਰਾ ਲਈ ਫਰਾਂਸ ਗਿਆ ਔਰ ਅਕਤੂਬਰ ਦੇ ਵਿੱਚ ਚਾਰ ਦਿਨਾਂ ਦੀ ਰਾਜ ਫੇਰੀ ਲਈ ਕੀਨੀਆ ਗਿਆ, ਜਿੱਥੇ ਉਹਨੇ ਉਹਨਾਂ ਦੇ ਆਜ਼ਾਦੀ ਸੰਘਰਸ਼ ਦੌਰਾਨ ਕੀਨੀਆ ਦੇ ਵਿਰੁੱਧ ਕੀਤੀ ਗਈ ਘਿਨਾਉਣੀ ਤੇ ਗੈਰ ਵਾਜਬ ਹਿੰਸਾ ਨੂੰ ਸਵੀਕਾਰ ਕੀਤਾ। ਉਹਨੇ ਦਸੰਬਰ 'ਚ ਦੁਬਈ 'ਚ ਸੀ ਓ ਪੀ ਅਠਾਈ ਜਲਵਾਯੂ ਸੰਮੇਲਨ 'ਚ ਉਦਘਾਟਨੀ ਭਾਸ਼ਣ ਵੀ ਦਿੱਤਾ ਸੀ, ਜਿਹਦੇ ਮਾ ਉਹਨੇ ਕਿਹਾ ਕਿ ਧਰਤੀ ਸਾਡੀ ਨਹੀਂ ਹੈ। ਨਵੇਂ ਰਾਜਾ ਰਾਸ਼ਟਰਮੰਡਲ ਦਾ ਮੁਖੀ ਵੀ ਹੈ। ਰਾਸ਼ਟਰਮੰਡਲ ਛਪੰਜਾ ਆਜ਼ਾਦ ਮੁਲਕਾਂ ਦਾ ਗਰੁੱਪ ਹੈ। ਇਹਨਾਂ 'ਚ ਚੌਦਾਂ ਦੇਸ਼ਾਂ ਦੇ, ਜਿਨ੍ਹਾਂ ਨੂੰ ਕਾਮਨਵੈਲਥ ਰੀਲਮ ਕਿਹਾ ਜਾਂਦਾ, ਉਹਨਾਂ ਦੇ ਇਹ ਰਾਸ਼ਟਰ ਮੁਖੀ ਵੀ ਹੈ। ਰਾਣੀ ਆਪਣੇ ਕੰਮ ਨੂੰ ਪੂਰਾ ਕਰਨ 'ਚ ਕਿੰਗ ਦਾ ਸਮਰਥਨ ਕਰਦੀ ਹੈ ਔਰ ਨੱਬੇ ਚੈਰਿਟੀਆਂ ਦੀ ਤਰਫੋਂ ਆਪਣੇ ਖੁਦ ਦੇ ਜਨਤਕ ਰੁਝੇਵੇਂ ਰੱਖਦੀ ਹੈ, ਜਿਹਦਾ ਉਹ ਸਮਰਥਨ ਕਰਦੀ ਹੈ। ਹੁਣ ਸ਼ਾਹੀ ਪਰਿਵਾਰ ਨੂੰ ਪੈਸੇ ਕਿੱਥੋਂ ਆਉਂਦੇ? ਹਰ ਸਾਲ ਸ਼ਾਹੀ ਪਰਿਵਾਰ ਨੂੰ ਕਰ ਧਾਰਕਾਂ ਵੱਲੋਂ ਆਮਦਨੀ ਹੁੰਦੀ, ਯਾਨੀ ਕਿ ਜਿਹੜੇ ਟੈਕਸ ਭਰਦੇ, ਜਿਹਨੂੰ ਸੋਵਰਨ ਗ੍ਰਾਂਟ ਕਿਹਾ ਜਾਂਦਾ। ਇਹਦੀ ਵਰਤੋਂ ਅਧਿਕਾਰਤ ਖਰਚਿਆਂ, ਜਿਵੇਂ ਕਿ ਜਾਇਦਾਦਾਂ ਦੀ ਦੇਖਭਾਲ ਲਈ ਤੇ ਸਟਾਫ ਦੇ ਖਰਚਿਆਂ ਦੇ ਭੁਗਤਾਨ ਲਈ ਹੁੰਦੀ ਹੈ। ਇਹ ਦੋ ਸਾਲਾਂ ਦੇ ਕਰਾਊਨ ਅਸਟੇਟ ਦੇ ਪੱਚੀ ਪਰਸੈਂਟ ਮਾਲੀਆ ਤੇ ਆਧਾਰਿਤ ਹੈ।
ਕਰਾਊਨ ਐਸਟੇਟ ਕਿੰਗ ਦੀ ਮਲਕੀਅਤ ਵਾਲੀ ਪਰ ਇੱਕ ਆਜ਼ਾਦ ਵਪਾਰਕ ਪ੍ਰਾਪਰਟੀ ਦਾ ਕਾਰੋਬਾਰ ਹੈ। ਸਾਲ ਦੋ ਹਜ਼ਾਰ ਬਾਈ 'ਚ ਇਹਦੇ ਕੋਲ ਸੋਲਾਂ ਪੁਆਇੰਟ ਪੰਜ ਬਿਲੀਅਨ ਯਾਨੀ ਕਿ ਸੋਲਾਂ ਸੌ ਪੰਜਾਹ ਕਰੋੜ ਪਾਉਂਡ ਦੀ ਜਾਇਦਾਦ ਸੀ। ਦੋ ਹਜ਼ਾਰ ਬਾਈ ਤੇਈ 'ਚ ਸੋਵਰਨ ਗ੍ਰਾਂਟ ਦੀ ਕੀਮਤ ਛਿਆਸੀ ਪੁਆਇੰਟ ਤਿੰਨ ਮਿਲੀਅਨ ਯਾਨੀ ਕਿ ਅੱਠ ਸੌ ਤਰੇਹਠ ਤਰੇਹਠ ਕਰੋੜ ਪਾਉਂਡ ਸੀ ਤੇ ਸਾਲ ਦੋ ਹਜ਼ਾਰ ਇੱਕੀ ਬਾਈ ਵਿੱਚ ਵੀ ਇੰਨੀ ਓ ਸੀ। ਕਿੰਗ ਨੂੰ ਡਚੀ ਆਫ ਲੈਂਕੈਸਟਰ ਨਾਮ ਦੀ ਇੱਕ ਨਿੱਜੀ ਜਾਇਦਾਦ ਤੋਂ ਹੀ ਪੈਸਾ ਮਿਲਦਾ, ਜੋ ਕਿ ਕਿੰਗ ਵੱਲੋਂ ਦੂਜੇ ਕਿੰਗ ਨੂੰ ਦਿੱਤਾ ਜਾਂਦਾ। ਇਸ ਵਿੱਚ ਇਸ ਵਿਦ ਮੱਧ ਲੰਡਨ ਦੀ ਜਾਇਦਾਦ ਸਮੇਤ ਅਠਾਰਾਂ ਹਜ਼ਾਰ ਹੈਕਟੇਅਰ ਤੋਂ ਵੱਧ ਜ਼ਮੀਨ ਸ਼ਾਮਲ ਹੈ। ਛੇ ਸੌ ਚੁਰੰਜਾ ਮਿਲੀਅਨ ਯਾਨੀ ਕਿ ਪੈਂਹਠ ਕਰੋੜ ਪਾਉਂਡ ਦੀ ਕੀਮਤ ਵਾਲੀ ਇਸ ਜਾਇਦਾਦ ਤੋਂ ਪ੍ਰਤੀ ਸਾਲ ਕਰੀਬ ਵੀਹ ਮਿਲੀਅਨ ਯਾਨੀ ਕਿ ਦੋ ਕਰੋੜ ਪਾਉਂਡ ਦਾ ਮੁਨਾਫਾ ਹੁੰਦਾ। ਪ੍ਰਿੰਸ ਚਾਰਲਸ ਨੂੰ ਜਾਇਦਾਦ ਤੇ ਵਿੱਤੀ ਨਿਵੇਸ਼ਾਂ ਦੇ ਵਿਸ਼ਾਲ ਪੋਰਟਫੋਲੀਓ ਡੱਚ ਆਫ ਕੋਰਨਵਾਲ ਯਾਨੀ ਕਿ ਮੌਜੂਦਾ ਵਿਲੀਅਮ ਪ੍ਰਿੰਸ ਆਫ ਵੇਲਸ ਤੋਂ ਆਮਦਨੀ ਮਿਲਦੀ ਹੈ। ਕਿੰਗ ਅਰ ਵਿਲੀਅਮ ਡੱਚੀਆਂ ਤੋਂ ਨਿੱਜੀ ਤੌਰ ਤੇ ਮੁਨਾਫਾ ਹਾਸਲ ਕਰਦਾ ਤੇ ਪੈਸੇ ਨੂੰ ਆਪਣੀ ਮਰਜ਼ੀ ਅਨੁਸਾਰ ਖਰਚ ਕਰ ਸਕਦਾ। ਦੋਵੇਂ ਆਪਣੀ ਮਰਜ਼ੀ ਨਾਲ ਕਮਾਈ ਅਤੇ ਆਮਦਨੀ ਟੈਕਸ ਅਦਾ ਕਰਦੇ ਆ। ਇਹ ਤੋਂ ਇਲਾਵਾ ਸ਼ਾਹੀ ਪਰਿਵਾਰ ਦੇ ਕੁਝ ਹੋਰ ਮੈਂਬਰਾਂ ਕੋਲ ਨਿੱਜੀ ਕਲਾ, ਗਹਿਣੇ ਤੇ ਸਟੈਂਪ ਸੰਗ੍ਰਹਿ ਨੇ, ਜਿਨ੍ਹਾਂ ਨੂੰ ਉਹ ਵੇਚ ਸਕਦੇ ਆ ਜਾਂ ਆਪਣੀ ਇੱਛਾ ਅਨੁਸਾਰ ਆਮਦਨ ਪੈਦਾ ਕਰਨ ਲਈ ਵਰਤ ਸਕਦੇ ਆ। ਤਾਂ ਦੋਸਤੋ, ਤਾਜਪੋਸ਼ੀ ਸਮੇਂ ਕੀ ਹੁੰਦਾ ਏ? ਤਾਂ ਦੋਸਤੋ, ਰਾਜ ਸ਼ਾਹ ਨੂੰ ਰਸਮੀ ਤੌਰ ਤੇ ਗੱਦੀ ਨਸ਼ੀਨ ਕਰਨ ਦੀ ਰਸਮ ਨੂੰ ਤਾਜਪੋਸ਼ੀ ਕਿਹਾ ਜਾਂਦਾ। ਪਿਛਲੇ ਰਾਜਸ਼ਾਹ ਦੀ ਮੌਤ ਦੇ ਮਾਤਮੀ ਸਮੇਂ ਤੇ ਗੁਜ਼ਰ ਜਾਣ ਤੋਂ ਬਾਅਦ ਇਹ ਸਮਾਗਮ ਕਰਿਆ ਜਾਂਦਾ। ਮਈ ਦੋ ਹਜ਼ਾਰ ਤੇਈ ਚ ਵੈਸਟਮਿੰਸਟਰ ਐਬੀ ਚ ਕੈਂਟਰਬਰੀ ਦੇ ਆਰਚ ਬਿਸ਼ਪ ਦੁਆਰਾ ਦੋ ਹਜ਼ਾਰ ਤੋਂ ਵੱਧ ਮਹਿਮਾਨਾਂ ਦੇ ਸਾਹਮਣੇ ਚਾਰਲਸ ਅਤੇ ਕੈਮਿਲਾ ਨੂੰ ਕਿੰਗ ਅਤੇ ਕੁਈਨ ਦਾ ਤਾਜ ਪਹਿਨਾਇਆ ਗਿਆ। ਇਹਨਾਂ ਮਹਿਮਾਨਾਂ 'ਚ ਵਿਸ਼ਵ ਦੇ ਸਿਆਸਤਦਾਨ, ਸਾਥੀ ਰਾਜੇ ਅਤੇ ਰਾਣੀਆਂ, ਧਾਰਮਿਕ ਨੇਤਾ, ਮਸ਼ਹੂਰ ਹਸਤੀਆਂ ਤੇ ਕਮਿਊਨਿਟੀ ਚੈਂਪੀਅਨ ਸ਼ਾਮਲ ਸਨ। ਇਸ ਦੌਰਾਨ ਰਾਜਸ਼ਾਹ ਨੂੰ ਪਵਿੱਤਰ ਤੇਲ ਮਲਿਆ ਗਿਆ ਤੇ ਸ਼ਾਹੀ ਚਿੰਨ੍ਹਾਂ ਨਾਲ ਨਵਾਜਿਆ ਜਾਂਦਾ ਏ। ਸਮਾਗਮ ਦੇ ਸਿਖਰ ਤੇ ਆਰਕ ਬਿਸ਼ਪ ਸੈਂਟ ਐਡਵਰਡ ਦਾ ਤਾਜ ਚਾਰਲਸ ਦੇ ਸਿਰ ਤੇ ਪਹਿਨਾਇਆ ਗਿਆ ਸੀ। ਇਹ ਸ਼ੁੱਧ ਸੋਨੇ ਦਾ ਤਾਜ ਹੈ ਜੋ ਕਿ ਸੋਲਾਂ ਸੌ ਇਕਾਹਠ ਤੋਂ ਚੱਲਿਆ ਆ ਰਿਹਾ। ਇਹ ਤਾਜ ਦੇ ਨਗਾਂ ਦਾ ਕੇਂਦਰੀ ਹਿੱਸਾ ਹੈ ਜੋ ਕਿ ਟਾਵਰ ਆਫ ਲੰਡਨ 'ਚ ਰੱਖੇ ਗਏ ਨੇ। ਇਹਨੂੰ ਰਾਜੇ ਵੱਲੋਂ ਸਿਰਫ ਤਾਜਪੋਸ਼ੀ ਦੇ ਸਮੇਂ ਧਾਰਨ ਕੀਤਾ ਜਾਂਦਾ। ਇਹ ਤੋਂ ਪਹਿਲਾਂ ਐਲਿਜ਼ਾਬੈਥ ਦੂਜੇ ਛੇ ਫਰਵਰੀ ਉੱਨੀ ਸੌ ਬਵੰਜਾ ਨੂੰ ਮਹਾਰਾਜ ਜਾਰਜ ਛੇਵੇਂ ਦੀ ਥਾਂ ਗੱਦੀ ਉੱਪਰ ਬੈਠੇ ਸੀ, ਪਰ ਦੋ ਜੂਨ ਉੱਨੀ ਸੌ ਤਰਵੰਜਾ ਤੱਕ ਉਹਨਾਂ ਦੀ ਤਾਜਪੋਸ਼ੀ ਨਹੀਂ ਕੀਤੀ ਗਈ।
ਉਹਨਾਂ ਦੀ ਤਾਜਪੋਸ਼ੀ ਪਹਿਲੀ ਸੀ ਜੋ ਕਿ ਟੀਵੀ ਉੱਪਰ ਪ੍ਰਸਾਰਿਤ ਕੀਤੀ ਗਈ ਤੇ ਲਗਭਗ ਦੋ ਕਰੋੜ ਲੋਕਾਂ ਨੇ ਇਹਦਾ ਸਿੱਧਾ ਪ੍ਰਸਾਰਣ ਦੇਖਿਆ। ਸਕਾਟਲੈਂਡ ਵਿੱਚ ਚਾਰਲਸ ਤਾਜਪੋਸ਼ੀ ਨੂੰ ਕਿਵੇਂ ਚਿੰਨ੍ਹਿਤ ਕੀਤਾ ਗਿਆ ਸੀ? ਵੈਸਟਮਿੰਸਟਰ ਐਬੇ ਤਾਜਪੋਸ਼ੀ ਤੋਂ ਦੋ ਮਹੀਨੇ ਬਾਅਦ ਐਡਿਨਬਰਾ ਦੇ ਵਿੱਚ ਸੈਂਟ ਜਾਇਲਸ ਕੈਥੇਡਰਲ ਦੇ ਵਿੱਚ ਧੰਨਵਾਦ ਦੀ ਇੱਕ ਵਿਸ਼ੇਸ਼ ਸੇਵਾ 'ਚ ਕਿੰਗ ਨੂੰ ਸਕਾਟਿਸ਼ ਤਾਜ ਅਤੇ ਗਹਿਣੇ ਭੇਟ ਕੀਤੇ ਗਏ। ਉਹਨਾਂ ਨੂੰ ਪੰਦਰਾਂ ਸੌ ਤਰਤਾਲੀ ਮਾ ਸਕਾਟਸ ਦੀ ਰਾਣੀ ਮੈਰੀ ਦੁਆਰਾ ਪਹਿਨੀ ਗਈ ਤਲਵਾਰ, ਔਰਬ ਅਤੇ ਤਾਜ ਦਿੱਤਾ ਗਿਆ, ਜਿਹਨੂੰ ਸਮੂਹਕ ਤੌਰ ਤੇ ਸਕਾਟਲੈਂਡ ਦੇ ਆਨਰਜ਼ ਵਜੋਂ ਜਾਣਿਆ ਜਾਂਦਾ। ਸੇਵਾ ਦੇ ਬਾਅਦ ਈਡਨਬਰਗ ਕੈਸਲ ਤੋਂ ਇੱਕੀ ਤੋਪਾਂ ਦੀ ਸਲਾਮੀ ਦਿੱਤੀ ਗਈ ਤੇ ਰਾਇਲ ਏਅਰ ਫੋਰਸ ਦੇ ਰੈੱਡ ਐਰੋਜ਼ ਦੁਆਰਾ ਫਲਾਈ ਪਾਸਟ ਕੀਤਾ ਗਿਆ। ਸਕਾਟਲੈਂਡ ਦੀ ਰਾਜਧਾਨੀ ਵਿੱਚ ਰਾਇਲ ਮਾਈਲ ਅਤੇ ਹਜ਼ਾਰਾਂ ਲੋਕ ਜਲੂਸ ਦੇਖਣ ਲਈ ਕਤਾਰ 'ਚ ਖੜ੍ਹੇ ਸਨ, ਜਿਨ੍ਹਾਂ 'ਚ ਕੁਝ ਮੁਜ਼ਾਹਰਾਕਾਰੀ ਨਾਅਰੇ ਲਾ ਰਹੇ ਸਨ ਵੀ ਇਹ ਮੇਰਾ ਰਾਜਾ ਨਹੀਂ ਹੈ। ਸ਼ਾਹੀ ਪਰਿਵਾਰ ਦੇ ਹੋਰ ਮੈਂਬਰ ਇਹ ਕੌਣ ਨੇ? ਪਹਿਲਾਂ ਗੱਲ ਕਰੀਏ ਪ੍ਰਿੰਸ ਆਫ ਵੇਲਸ ਦੀ, ਯਾਨੀ ਕਿ ਪ੍ਰਿੰਸ ਵਿਲੀਅਮ। ਕਿੰਗ ਚਾਰਲਸ ਦੀ ਪਹਿਲੀ ਪਤਨੀ ਡਾਇਨਾ ਪ੍ਰਿੰਸੈਸ ਆਫ ਵੇਲਸ ਤੋਂ ਉਹਨਾਂ ਦੀ ਸਭ ਤੋਂ ਵੱਡੀ ਸੰਤਾਨ ਹੈ। ਮਹਾਰਾਣੀ ਦੀ ਮੌਤ ਤੋਂ ਬਾਅਦ ਉਹ ਆਪਣਾ ਪਿਛਲਾ ਡਿਊਕ ਆਫ ਕੈਂਬਰਿਜ ਖਿਤਾਬ ਬਰਕਰਾਰ ਰੱਖਦੇ ਹੋਏ ਪ੍ਰਿੰਸ ਆਫ ਵੇਲਸ ਅਤੇ ਡਿਊਕ ਆਫ ਕਾਰਨਵਾਲ ਬਣ ਗਏ। ਇਹਨਾਂ ਦਾ ਵਿਆਹ ਵੇਲਜ਼ ਦੀ ਪ੍ਰਿੰਸੈਸ ਅਤੇ ਡਚੈਸ ਆਫ ਕਾਰਨਵਾਲ ਤੇ ਕੈਂਬਰਿਜ ਨਾਲ ਹੋਇਆ। Prince George, Princess Charlotte of Wales ਅਤੇ ਪ੍ਰਿੰਸ ਲੂਇਸ ਆਫ ਵੇਲਜ਼ ਉਹਨਾਂ ਦੀਆਂ ਸੰਤਾਨਾਂ ਹੈ। ਦੂਜੇ ਨੰਬਰ ਤੇ ਦਾ ਪ੍ਰਿੰਸੈਸ ਰਾਇਲ, ਮਹਾਰਾਣੀ ਦੀ ਦੂਜੀ ਸੰਤਾਨ ਯਾਨੀ ਕਿ ਪ੍ਰਿੰਸੈਸ ਐਨੇ, ਇਹ ਇਕਲੌਤੀ ਧੀ ਸੀ। ਉਹ ਵਾਈਸ ਐਡਮਿਰਲ ਟਿਮੋਥੀ ਲਾਰੈਂਸ ਨੂੰ ਵਿਆਹਿਆ ਹੋਇਆ ਵਿਆਹੀ ਹੋਈ ਹੈ। ਉਹਦੇ ਦੋ ਬੱਚੇ ਪਹਿਲੇ ਪਤੀ ਕੈਪਟਨ ਮਾਰਕ ਫਿਲਿਪਸ ਤੋਂ ਨੇ, ਪੀਟਰ ਫਿਲਿਪਸ ਤੇ ਜਾਰਾ ਟਿੰਡਾਲ। ਅੱਗੇ ਆਉਂਦੀ ਦਾ Duke of Edinburgh Prince Edward, ਮਹਾਰਾਣੀ ਦੀ ਸਭ ਤੋਂ ਛੋਟੀ ਸੰਤਾਨ ਸਨ ਇਹ। ਉਹ Duchess of Edinburgh Sophie Rhys Jones ਨਾਲ ਵਿਆਹਿਆ ਹੋਏ ਨੇ। ਉਹਨਾਂ ਦੇ ਦੋ ਬੱਚੇ ਨੇ, ਲੇਡੀ ਲੂਇਸ ਅਤੇ James Earl of Wessex. The Duke of York ਜਾਣੀ ਕਿ ਪ੍ਰਿੰਸ ਐਂਡਰਿਊ, ਇਹ ਮਹਾਰਾਣੀ ਦੇ ਦੂਜੇ ਪੁੱਤਰ ਸਨ। ਉਹਨਾਂ ਦੀਆਂ ਆਪਣੀ ਸਾਬਕਾ ਪਤਨੀ ਡਚਸ ਆਫ ਯਾਰਕ ਯਾਨੀ ਕਿ ਸਾਰਾ ਫਰਗਸਨ, ਇਹ ਤੋਂ ਦੋ ਧੀਆਂ ਪ੍ਰਿੰਸੈਸ ਬੀਟਰਾਈਸ ਅਤੇ ਪ੍ਰਿੰਸੈਸ ਯੂਜੀਨੀ ਹੈ। ਵਰਜੀਨੀਆ ਗੁਫਰੀ ਦੇ ਜਿਨਸੀ ਸ਼ੋਸ਼ਣ ਦੇ ਇਲਜ਼ਾਮਾਂ ਦੇ ਦਰਮਿਆਨ ਨਿਊਜ਼ ਨਾਈਟ ਦੀ ਇੱਕ ਵਿਵਾਦਤ ਇੰਟਰਵਿਊ ਤੋਂ ਬਾਅਦ ਪ੍ਰਿੰਸ ਐਂਡਰਿਊ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਸ਼ਾਹੀ ਜੀਵਨ ਤੋਂ ਸੰਨਿਆਸ ਲੈ ਲਿਆ ਸੀਗਾ। ਤਾਂ ਉਸ ਤੋਂ ਬਾਅਦ ਫਰਵਰੀ ਦੋ ਹਜ਼ਾਰ ਬਾਰਾਂ ਵਿੱਚ ਉਹਨਾਂ ਨੇ ਗੁਫਰੀ ਵੱਲੋਂ ਅਮਰੀਕਾ 'ਚ ਕੀਤੇ ਗਏ ਜਿਨਸੀ ਸ਼ੋਸ਼ਣ ਦੇ ਕੇਸ ਨੂੰ ਨਿਪਟਾਉਣ ਲਈ ਰਾਸ਼ੀ ਵੀ ਕਾਫੀ ਚੁਕਾਈ ਸੀ, ਹਾਲਾਂਕਿ ਰਾਸ਼ੀ ਇਹ ਜਨਤਕ ਨਹੀਂ ਕੀਤੀ ਗਈ। ਤਾਂ ਦੋਸਤੋ, ਦਾ ਡਿਊਕ ਆਫ ਸਸੈਕਸ, ਤਾਂ ਇਹਦੇ ਬਾਰੇ ਆਪਾਂ ਗੱਲ ਕਰੀਏ ਤਾਂ ਇਹ ਪ੍ਰਿੰਸ ਹੈਰੀ ਨੂੰ ਗਏ ਨੇ। ਪ੍ਰਿੰਸ ਵਿਲੀਅਮ ਦਾ ਛੋਟਾ ਭਰਾ ਇਹ, ਉਹ ਡਚਸ ਆਫ ਸਸੈਕਸ ਮੇਗਨ ਮਾਰਕਲ ਨਾਲ ਵਿਆਹਿਆ ਹੋਇਆ। ਉਹਦੇ ਦੋ ਪੁੱਤਰ ਪ੍ਰਿੰਸ ਆਰਚੀ ਤੇ ਪ੍ਰਿੰਸ ਲਿਲੀਬਿਟ ਨੇ। ਸਾਲ ਦੋ ਹਜ਼ਾਰ ਵੀਹ 'ਚ ਉਹਨੇ ਐਲਾਨ ਕੀਤਾ ਸੀ ਕਿ ਉਹ ਸੀਨੀਅਰ ਰਾਇਲਸ ਦੇ ਖਿਤਾਬ ਨੂੰ ਤਿਆਗ ਕੇ ਅਮਰੀਕਾ ਵਸ ਰਿਹਾ ਹੈ। ਉੱਤਰਾਧਿਕਾਰ ਦਾ ਇਹ ਕੰਮ ਇਹ ਕ੍ਰਮ ਨਿਰਧਾਰਤ ਕਰਦਾ ਕਿ ਸ਼ਾਹੀ ਪਰਿਵਾਰ ਦਾ ਕਿਹੜਾ ਮੈਂਬਰ ਮੌਜੂਦਾ ਮੈਂਬਰ ਦੀ ਮੌਤ ਜਾਂ ਅਹੁਦਾ ਛੱਡਣ ਤੋਂ ਬਾਅਦ ਕੰਮ ਸੰਭਾਲੂਗਾ। ਲਾਈਨ 'ਚ ਸਭ ਤੋਂ ਪਹਿਲਾਂ ਗੱਦੀ ਦਾ ਵਾਰਸ ਦੇ ਸਭ ਤੋਂ ਵੱਡੇ ਬੱਚੇ ਨੂੰ ਮੰਨਿਆ ਜਾਂਦਾ। ਸ਼ਾਹੀ ਉੱਤਰਾਧਿਕਾਰ ਨਿਯਮਾਂ ਦੇ ਵਿੱਚ ਦੋ ਹਜ਼ਾਰ ਤੇਰਾਂ ਮਾ ਸੋਧ ਕੀਤੀ ਗਈ ਸੀ, ਜਿਹਦੇ ਤਹਿਤ ਪੁੱਤਰਾਂ ਨੂੰ ਹੁਣ ਆਪਣੀਆਂ ਵੱਡੀਆਂ ਭੈਣਾਂ ਤੇ ਪ੍ਰਾਥਮਿਕਤਾ ਨਹੀਂ ਮਿਲਦੀ। ਕਿੰਗ ਚਾਰਲਸ ਦੇ ਵਾਰਸ ਉਹਨਾਂ ਦੇ ਵੱਡੇ ਪੁੱਤਰ ਪ੍ਰਿੰਸ ਆਫ ਵੇਲਜ਼ ਨੇ। ਵਿਲੀਅਮ ਦਾ ਸਭ ਤੋਂ ਵੱਡਾ ਬੱਚਾ ਪ੍ਰਿੰਸ ਜਾਰਜ ਗੱਦੀ ਲਈ ਦੂਜੇ ਨੰਬਰ ਤੇ ਹੈ ਤੇ ਉਹਦੀ ਧੀ ਰਾਜਕੁਮਾਰੀ ਸ਼ਾਰਲੋਟ ਤੀਜੇ ਨੰਬਰ ਤੇ ਹੈ ਤੇ ਉਹਦਾ ਛੋਟਾ ਭਰਾ ਪ੍ਰਿੰਸ ਲੂਇਸ ਚੌਥੇ ਤੇ ਪ੍ਰਿੰਸ ਹੈਰੀ ਪੰਜਵੇਂ ਸਥਾਨ ਪਰ ਹੈ। ਸ਼ਾਹੀ ਪਰਿਵਾਰ ਦੇ ਮੈਂਬਰ ਰਹਿੰਦੇ ਕਿੱਥੇ ਹੈ? ਕਿੰਗ ਅਤੇ ਕੁਈਨ ਦਾ ਅਧਿਕਾਰਤ ਘਰ ਹੈ ਜਿਹੜਾ, ਇਹ ਲੰਡਨ ਦਾ ਬਕਿੰਘਮ ਪੈਲਸ ਹੈ, ਉੱਥੇ ਰਹਿਣੇ। ਹਾਲਾਂਕਿ ਤਿੰਨ ਸੌ ਉਣਹੱਤਰ ਮਿਲੀਅਨ ਯਾਨੀ ਕਿ ਛੱਤੀ ਪੁਆਇੰਟ ਨੌ ਕਰੋੜ ਪਾਉਂਡ ਦੀ ਲਾਗਤ ਵਾਲੇ ਦਸ ਸਾਲ ਦੇ ਨਵੀਨੀਕਰਨ ਦੌਰ ਚੋਂ ਇਹ ਲੰਘ ਰਿਹਾ ਹੈ। ਇਸ ਲਈ ਉਹ ਕਦੇ ਲੰਡਨ ਦੇ ਕਲੇਰੈਂਸ ਹਾਊਸ, ਕਦੇ ਗਲਾਸਟਰਸ਼ਾਇਰ ਵਿਚਲੇ ਹਾਈਗਰੋਵ 'ਚ ਰਹਿੰਦੇ ਆ। ਹੋਰ ਸ਼ਾਹੀ ਰਿਹਾਇਸ਼ਾਂ ਦੇ ਵਿੱਚ ਵਿੰਡਸਰ ਕੈਸਲ, ਸੈਂਡਰਿੰਗਮ, ਨਾਰਫੋਕ 'ਚ ਹੌਲੀਰੂਡ ਹਾਊਸ, ਇਹਦਾ ਪੈਲਸ ਐਡਨਬਰਾ ਤੇ ਐਬਰਡੀਨਸ਼ਾਇਰ ਇਹਦੇ ਵਿੱਚ ਬਾਲਮੋਰਲ ਕੈਸਲ ਇਹ ਸ਼ਾਮਲ ਹੈ। ਅਗਸਤ ਦੋ ਹਜ਼ਾਰ ਬਾਈ 'ਚ ਵੇਲਸ ਦੇ ਪ੍ਰਿੰਸ ਅਤੇ ਪ੍ਰਿੰਸੈਸ ਪੱਛਮੀ ਲੰਡਨ ਦੇ ਕੈਨਸਿੰਗਟਨ ਪੈਲੇਸ ਤੋਂ ਵਿੰਡਸਰ ਅਸਟੇਟ ਦੇ ਐਡੀਲੇਡ ਕਾਟੇਜ ਵਿੱਚ ਰਹਿਣ ਚਲੇ ਗਏ। ਤਾਂ ਇਹੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ। ਸਤਿ ਸ੍ਰੀ ਅਕਾਲ।